ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਸੋ ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਸੋਲਖੀਆਂ ਸਾਹਿਬ ਵਿਖੇ ਅੱਜ ਅਸੀਂ ਖੜ੍ਹੇ ਹਾਂ, ਜਿੱਥੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਧੂਮ ਧਾਮ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਇੱਥੇ ਮਨਾਇਆ ਜਾ ਰਿਹਾ ਹੈ। ਇੱਥੇ ਲੰਗਰ ਲੱਗੇ ਹੋਏ ਨੇ, ਜੋ ਸ਼ਰਧਾ ਭਾਵਨਾ ਦੇ ਨਾਲ ਬਾਹਰੋਂ ਸੰਗਤਾਂ ਆਉਂਦੀਆਂ ਨੇ, ਉਹ ਵੀ ਇੱਥੇ ਆ ਕੇ ਲੰਗਰ ਲਗਾਉਂਦੀਆਂ ਨੇ। ਕੁਲਚੇ ਛੋਲਿਆਂ ਦੇ ਲੰਗਰ ਲੱਗੇ ਹੋਏ ਨੇ, ਸਮੋਸਿਆਂ ਦੇ ਲੰਗਰ ਲੱਗੇ ਹੋਏ ਨੇ, ਚਾਹ ਦੇ ਲੰਗਰ ਲੱਗੇ ਹੋਏ ਨੇ ਅਤੇ ਦਾਲ ਸਬਜ਼ੀ ਦੇ, ਰੋਟੀ ਦੇ ਲੰਗਰ ਲੱਗੇ ਹੋਏ ਨੇ। ਅਤੇ ਇੱਥੇ ਰਾਗੀ ਸਿੰਘਾਂ ਦੇ ਵੱਲੋਂ ਕੀਰਤਨ ਵੀ ਕੀਤਾ ਜਾ ਰਿਹਾ ਹੈ। ਸੋ ਤੁਹਾਨੂੰ ਇੱਥੋਂ ਦੀਆਂ ਪੂਰੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਜੋ ਸੰਗਤਾਂ ਇੱਥੇ ਪਹੁੰਚੀਆਂ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਸਭ ਜਗਤ ਕਰੇ ਨਮਸਕਾਰ, ਨਮਸਕਾਰ, ਨਮਸਕਾਰ। ਓਮ ਸਭ ਜਗਤ ਕਰੇ ਨਮਸਕਾਰ, ਨਮਸਕਾਰ, ਨਮਸਕਾਰ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ।
ਦਾਤਾਰ ਨਾਲ ਪੱਕੀਆਂ ਲੱਗ ਗਈਆਂ ਦੀਆਂ, ਦਾਤਾਰ ਨਾਲ ਪੱਕੀਆਂ ਲੱਗ ਗਈਆਂ ਦੀਆਂ, ਦਾਤਾਰ ਨਾਲ ਪੱਕੀਆਂ ਲੱਗ ਗਈਆਂ ਦੀਆਂ, ਦਾਤਾਰ ਨਾਲ ਪੱਕੀਆਂ ਲੱਗ ਗਈਆਂ।
ਉਹ ਨਹੀਂ ਸੰਸਾਰ ਨਾਲ ਉਹ ਨਹੀਂ ਸੰਸਾਰ ਨਾਲ ਰੱਖੀਆਂ, ਉਹ ਨਹੀਂ ਸੰਸਾਰ ਨਾਲ ਰੱਖੀਆਂ, ਉਹ ਨਹੀਂ ਸੰਸਾਰ ਨਾਲ ਰੱਖੀਆਂ।
ਲੱਗ ਗਈਆਂ ਜੀਦੀਆਂ ਦਾਤਾਰ ਨਾਲ ਅੱਖੀਆਂ, ਲੱਗ ਗਈਆਂ ਜੀਦੀਆਂ ਦਾਤਾਰ ਨਾਲ ਅੱਖੀਆਂ।
ਸੋ ਸੰਗਤਾਂ ਕਿੱਥੋਂ ਆਈਆਂ ਜੀ? ਸੰਗਤਾਂ ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ। ਹਾਂਜੀ।
ਸੋ ਅੱਜ ਤੁਸੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਜੋ ਇੱਥੇ ਸੇਵਾ ਕਰ ਰਹੇ ਹੋ ਤੇ ਇਹ ਸਮੋਸਿਆਂ ਦਾ ਲੰਗਰ ਵੀ ਲਾਇਆ, ਕੀ ਕਹੋਗੇ ਜੀ?
ਬਹੁਤ ਅੱਛਾ ਲੱਗ ਰਿਹਾ ਹੈ।
ਜੀ
ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੱਜ, ਬੜੇ ਦਿਲੋਂ ਖੁਸ਼ੀ ਹੋ ਰਹੀ ਹੈ।
ਜੀ, ਵਾਹ ਜੀ ਵਾਹ ਜੀ,
ਮਤਲਬ ਹਾਂਜੀ। ਹਾਂਜੀ, ਦੱਸ ਨਹੀਂ ਸਕਦੇ ਕਿੰਨੇ ਅੰਦਰੋਂ ਦਿਲ 'ਚ ਚਾਅ ਹੈ, ਮਤਲਬ ਅੰਦਰੋਂ ਉਹਨਾਂ ਦੀ ਜਨਮ ਦਿਨ ਦੀ ਖੁਸ਼ੀ ਦਾ ਨਾ।
ਦੱਸ ਨਹੀਂ ਸਕਦੇ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਸ ਲਈ।
ਆਪਣਾ ਸ਼ੁਭ ਨਾਮ ਜੀ?
ਸੁਧਾ ਕਪੂਰ।
ਜੀ, ਆਪਣਾ ਸ਼ੁਭ ਨਾਮ ਜੀ?
ਆਸ਼ਨਾ।
ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਸੇਵਾ ਕਰ ਰਹੇ ਹੋ, ਸੇਵਾ ਕਰਕੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
बहुत अच्छा लगता है। हम तो हर महीने यहीं पे ही आते हैं। आज तो बाबा जी का बर्थडे है, वैसे भी जन्मदिन है उनका, तो आज तो बहुत ही अच्छा लग रहा है।
ਜੀ,
यहाँ पे इतनी संगत आई हुई, अच्छा लग रहा है बहुत देख के आज तो।
ਵਾਹ ਜੀ ਵਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਮਨਮੀਤ ਕੌਰ।
ਜੀ, ਪਿੰਡ ਕਿਹੜਾ ਤੁਹਾਡਾ?
ਦਾਊ ਮਾਜਰਾ।
ਜੀ।
ਹਾਂਜੀ।
ਸੋ ਅੱਜ ਤੁਸੀਂ ਮਤਲਬ ਕਿ ਸੋਲਖੀਆਂ ਸਾਹਿਬ ਦੇ ਵਿੱਚ ਆਏ ਹੋ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ, ਸੋ ਕੀ ਕਹੋਗੇ ਇਹਦੇ ਬਾਰੇ ਪਹਿਲਾਂ?
ਦੇਖੋ, ਪਹਿਲਾਂ ਤਾਂ ਸਾਰੀ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਹਨਾ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ। ਤੇ ਅੱਜ ਮੈਂ ਆਈ ਸੀਗੀ ਆਪਣੇ ਪਰਿਵਾਰ ਨਾਲ ਇੱਥੇ ਸੇਵਾ ਕਰਨ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੇਵਾ ਕਰਕੇ।
ਅੱਛਾ, ਸੇਵਾ ਵੀ ਕਰ ਰਹੇ ਹੋ ਅੱਜ?
ਹਾਂਜੀ,
ਕਿਹੜੀ ਕਿਹੜੀ ਸੇਵਾ ਤੁਹਾਡੀ ਲੱਗੀ ਇੱਥੇ?
ਮੈਂ ਤਾਂ ਜੀ ਸਵੇਰ ਦੀ ਮਤਲਬ ਭਾਂਡਿਆਂ ਦੀ ਸੇਵਾ ਕਰ ਰਹੀ ਹਾਂ।
ਭਾਂਡਿਆਂ ਦੀ?
ਹਾਂਜੀ।
ਓਕੇ, ਇਹ ਸਭ ਤੋਂ ਵੱਡੀ ਸੇਵਾ ਜੋ ਆਪਾਂ ਨੇ ਜੂਠੇ ਬਰਤਨ ਆਪਾਂ ਮਾਂਜਦੇ ਹਾਂ, ਸੇਵਾ ਕਰਦੇ ਹਾਂ। ਸੋ ਇਸ ਤੋਂ ਇਲਾਵਾ ਵੀ ਤੁਸੀਂ ਮਤਲਬ ਸੇਵਾ ਕਰਦੇ ਰਹਿੰਦੇ ਹੋ?
ਹਾਂਜੀ, ਮੈਨੂੰ 3 ਸਾਲ ਹੋ ਗਏ ਇੱਥੇ ਆਉਂਦੀ ਨੂੰ। ਮੈਂ ਹਰ ਸੰਡੇ ਆਉਂਦੀ ਹਾਂ ਅਤੇ ਮੇਰਾ ਜਿੰਨਾ ਕੁ ਹੋ ਸਕਦਾ ਮੈਂ ਟਾਈਮ ਦਿੰਦੀ ਹਾਂ, ਇੱਥੇ ਸੇਵਾ ਕਰਦੀ ਹਾਂ ਆਪਣਾ ਜੋ ਵੀ ਮੇਰੇ ਤੋਂ ਹੁੰਦਾ ਹੈ।
ਜੀ ਜੀ।
ਹਾਂਜੀ।
ਸੋ ਪਿੰਡ ਦੇ ਵਿੱਚ ਵੀ ਗੁਰਦੁਆਰਾ ਹੋਊਗਾ ਜਾਂ ਹੋਰ ਵੀ ਕਿਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹੋਵੋਗੇ?
ਹਾਂਜੀ, ਜਿੰਨਾ ਕੁ ਸਾਡੇ ਪਿੰਡੇ ਵੀ ਗੁਰਦੁਆਰਾ ਹੈਗਾ ਹੈ ਅਤੇ ਹੋਰ ਵੀ ਲਾਗੇ ਗੁਰਦੁਆਰੇ, ਜਿੰਨਾ ਹੋ ਸਕਦਾ ਆਪਾਂ ਕਰਦੇ ਹਾਂ ਸੇਵਾ।
ਜੀ, ਯਾਨੀ ਸ਼ਰਧਾ ਭਾਵਨਾ ਪੂਰੀ ਰੱਖਦੇ ਹੋ?
ਹਾਂਜੀ। ਹਾਂਜੀ, ਬਿਲਕੁਲ।
ਜੀ
ਬਾਬਾ ਜੀ ਦਾ ਬਹੁਤ ਯਕੀਨ ਹੈ ਅਤੇ ਬਾਬਾ ਜੀ ਨੇ ਬਹੁਤ ਕੁਛ ਦਿੱਤਾ ਹੈ ਅਤੇ ਅੱਗੇ ਵੀ ਦੇਵੇ।
ਜੀ।
ਹਾਂਜੀ।
ਸੋ ਤੁਸੀਂ ਮਤਲਬ ਕਿ ਸਟੱਡੀ ਕਰਦੇ ਹੋ ਜਾਂ ਨੌਕਰੀ ਕਰਦੇ ਹੋ?
ਹਾਂਜੀ, ਮੇਰੀ ਸਟੱਡੀ ਕੰਪਲੀਟ ਹੋ ਗਈ ਹੈ ਅਤੇ ਬਾਹਰ ਦਾ ਸੋਚ ਰਹੇ ਹਾਂ ਕਿ ਬਾਹਰ ਜਾਈਏ, ਬਾਕੀ ਬਾਬਾ ਜੀ ਦੇ ਹੱਥ ਹੈ, ਜੋ ਜਿੰਨੀ ਜਲਦੀ ਹੋ ਸਕੇ ਤਾਂ ਜ਼ਰੂਰ, ਬਾਬਾ ਜੀ 'ਤੇ ਪੂਰਾ ਭਰੋਸਾ ਹੈ।
ਜੀ। ਸੋ ਜਿਸ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਸੇਵਾ ਕਰ ਰਹੇ ਹੋ, ਉਹ ਵੀ ਤੁਹਾਡਾ ਬਾਬਾ ਜੀ ਨੇ ਸਾਰਾ ਸੰਪੂਰਨ ਕਰ ਦੇਣਾ, ਤੁਹਾਡਾ ਕੰਮ ਪੂਰਾ ਕਰ ਦੇਣਾ।
ਹਾਂਜੀ, ਬਿਲਕੁਲ।
ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਪਿੰਡ ਸੋਲਖੀਆਂ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਸੰਗਤ ਦੇ ਸੰਯੋਗ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਯਾਦਗਾਰ ਬਾਬਾ ਦੀਪ ਸਿੰਘ ਜੀ ਸੋਲਖੀਆਂ ਵਿਖੇ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ ਹੈ। ਸੋ ਸਮੂਹ ਪ੍ਰਬੰਧਕ ਕਮੇਟੀ ਬੀਬੀ ਕਮਲਜੀਤ ਕੌਰ ਦੀ ਪ੍ਰਬੰਧ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਹੈ। ਸੋ ਬਾਹਰ ਦੀ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਸੋ ਜਿਨ੍ਹਾਂ ਨੇ ਲੰਗਰ ਲਾਇਆ, ਛੋਲੇ ਕੁਲਚਾ ਲੰਗਰ, ਹੋਰ ਅਟੁੱਟ ਲੰਗਰ ਵਰਤ ਰਹੇ ਹੈ। ਸੋ ਸਮੂਹ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸੋ ਅੱਜ ਲੰਗਰ ਵੀ ਲਗਾਇਆ ਗਿਆ ਜੋ ਇਹ ਕੁਰਾਲੀ ਦੀ ਸੰਗਤ ਦੇ ਵੱਲੋਂ ਸੋਲਖੀਆਂ ਸਾਹਿਬ ਵਿਖੇ, ਕੀ ਕਹੋਗੇ ਤੁਸੀਂ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਧੰਨ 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 ਸ਼੍ਰੀ ਮਾਨ ਸੰਤ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜਨਮ ਦਿਹਾੜਾ ਬਹੁਤ ਧੂਮਧਾਮ ਦੇ ਨਾਲ ਬੜੇ ਨਾਨਕ ਨਾਮ ਲੇਵਾ ਸੰਗਤ ਪੂਰੇ ਜਗਤ ਦੇ ਵਿੱਚ ਮਨਾ ਰਹੀਆਂ। ਤੋ ਅੱਜ ਆਪਣੇ ਸੋਲਖੀਆਂ ਜੋ ਬਾਬਾ ਜੀ ਦਾ ਪਵਿੱਤਰ ਸਥਾਨ ਹੈ ਬਾਬਾ ਦੀਪ ਸਿੰਘ ਜੀ ਦਾ, ਜੋ ਬਹੁਤ ਹੀ ਬੜੇ ਉਤਸ਼ਾਹ ਦੇ ਨਾਲ, ਬੜੇ ਸ਼ਰਧਾ ਭਾਵਨਾ ਦੇ ਨਾਲ ਉਰੇ ਜਨਮ ਦਿਹਾੜਾ ਮਨਾਇਆ ਜਾ ਰਿਹਾ। ਮਾਤਾ ਕੌਲਾ ਜੀ ਭਲਾਈ ਕੇਂਦਰ ਤੋਂ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੀ ਕਿਰਪਾ ਦੇ ਨਾਲ, ਉਹਨਾਂ ਦੀਆਂ ਅਸੀਸਾਂ ਦੇ ਨਾਲ ਬਾਬਾ ਲੱਕੀ ਜੀ ਸਵੇਰੇ ਅੰਮ੍ਰਿਤ ਵੇਲੇ ਤੋਂ ਕੁਲਚੇ ਛੋਲਿਆਂ ਦਾ ਲੰਗਰ ਬਾਬਾ ਜੀ ਲੱਕੀ ਦੇ ਨਾਲ ਮਕੜੌਨੇ ਦੀ ਸੰਗਤ, ਹੋਰ ਇਲਾਕੇ ਦੀ ਸੰਗਤ, ਕੁਰਾਲੀ ਦੀ ਸੰਗਤ ਨਾਲ ਸਹਿਯੋਗ ਕਰਕੇ ਬਾਬਾ ਜੀ ਤਰਸ ਕਰਕੇ ਸੇਵਾ ਲੈ ਰਹੇ ਹੈ। ਅਤੇ ਬਾਬਾ ਜੀ ਕਿਰਪਾ ਕਰਨ, ਸਾਰਿਆਂ ਨੂੰ ਨਾਮ ਦੀ ਦਾਤ ਬਖਸ਼ੇ, ਸੇਵਾ ਸੇਵਨ ਬਖਸ਼ੇ ਅਤੇ ਸਾਰਿਆਂ ਦਾ ਸ਼ੁਕਰਾਨਾ ਕਰਦੇ ਆ। ਬਾਬਾ ਲੱਕੀ ਜੀ ਨੂੰ ਚੜ੍ਹਦੀ ਕਲਾ ਬਖਸ਼ੇ, ਖੁਸ਼ੀਆਂ ਬਖਸ਼ਣ ਸਾਰੀ ਸੰਗਤ ਨੂੰ।
ਅਤੇ ਸਾਰੀ ਸੰਗਤਾਂ ਅੰਮ੍ਰਿਤ ਛਕੋ, ਸਿੰਘ ਸਹਿਯੋਗ ਸੇਵਾ ਸਿਮਰਨ ਦੇ ਨਾਲ ਜੁੜੋ, ਵੱਧ ਤੋਂ ਵੱਧ ਚੁਪਹਿਰੇ ਦੇ ਵਿੱਚ ਜੁੜਿਆ ਕਰੋ। ਸੋਲਖੀਆਂ ਸਾਹਿਬ ਜੋ ਸ਼ਹੀਦਾਂ ਸਾਹਿਬ ਹੁੰਦਾ, ਕੱਲ੍ਹ ਸ਼੍ਰੀ ਅੰਮ੍ਰਿਤਸਰ ਸਾਹਿਬ ਮਨਾਇਆ ਜਾ ਰਿਹਾ 27 ਤਰੀਕ ਨੂੰ ਵੱਡੇ ਪੱਧਰ 'ਤੇ ਬਾਬਾ ਜੀ ਦੇ ਸ਼ਹੀਦਾਂ ਦੇ ਸਥਾਨ 'ਤੇ, ਉਹਨਾਂ ਦੇ ਜਨਮ ਸਥਾਨ 'ਤੇ ਵੀ ਸਾਰੀਆਂ ਸੰਗਤਾਂ ਉੱਥੇ ਵੀ ਹਾਜ਼ਰੀ ਲਾਓ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕੀ ਨਾਮ ਹੈ ਬੇਟਾ?
ਕੋਮਲਪ੍ਰੀਤ ਕੌਰ।
ਅੱਜ ਕਿੱਥੇ ਆਏ ਤੁਸੀਂ?
ਬਾਬਾ ਦੀਪ ਸਿੰਘ ਜੀ ਗੁਰਦੁਆਰੇ ਦੇ।
ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਹੈ।
ਹਾਂਜੀ।
ਜੀ, ਸੋ ਸ਼ਬਦ ਆਉਂਦਾ ਕੋਈ ਤੁਹਾਨੂੰ?
ਹਾਂਜੀ।
ਸੁਣਾਇਓ ਦੋ ਲਾਈਨਾਂ।
ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਚਿੰਤਾ ਤਿਸ ਹੀ ਹੈ। ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ। ਜਲ ਮੈਂ ਜੰਤੂ ਪਾਇਨ, ਜਲ ਮੈਂ ਜੰਤੂ ਪਾਇਨ, ਤਿਨਾ ਪਰੋਜੀ ਤੇ, ਤਿਨਾ ਪਰੋਜੀ ਤੇ। ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ। ਉਥੇ ਹੱਟ ਨਾ ਚੱਲਈ, ਉਥੇ ਹੱਟ ਨਾ ਚੱਲਈ, ਨਾ ਕੋ ਕਿਪਸ ਕਰੇ, ਨਾ ਕੋ ਕਿਪਸ ਕਰੇ। ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ। ਜੀਆ ਕਾ ਆਹਾਰ ਜੀ, ਜੀਆ ਕਾ ਆਹਾਰ ਜੀ, ਖਾਣਾ ਹੀ ਕਰੇ, ਖਾਣਾ ਹੀ ਕਰੇ। ਨਾਨਕ ਚਿੰਤਾ ਮਤ ਕਰੋ, ਨਾਨਕ ਚਿੰਤਾ ਮਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨਮੋਲਪ੍ਰੀਤ ਕੌਰ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਅੱਜ ਦੇ ਦਿਹਾੜੇ ਬਾਰੇ?
ਮੈਂ ਵਧਾਈਆਂ ਦੇਣਾ ਚਾਹੁੰਦੀ ਹਾਂ ਸਾਰੀ ਸੰਗਤ ਨੂੰ। ਆਪ ਸਭ ਨੂੰ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਜਿਸ ਉੱਤੇ ਹੁੰਦੇ ਦਿਆਲ ਬਾਬਾ ਦੀਪ ਸਿੰਘ ਜੀ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।